ਧੰਨਵਾਦ ਐਨੀ ਟਾਈਮ ਫਿਟਨੈਸ ਵਾਲਿਓ। ਚਾਰ ਵੱਜ ਗਏ ਜੀ, ਹੁਣ ਆਪਾਂ ਚੱਲੇ ਆ ਅੱਗੇ। ਉਹ ਪੰਪ ਹੈ ਸਾਹਮਣੇ, ਉੱਥੋਂ ਸਮਾਨ ਲਵਾਂਗੇ। ਇੱਥੇ ਵਧੀਆ ਆਪਾਂ ਜਿੰਮ 'ਚ ਨਾਲੇ ਤਾਂ ਪਾਵਰ ਬੈਂਕ ਚਾਰਜ ਕਰ ਲਏ, ਨਾਲੇ ਨਹਾ ਲਏ ਤੇ ਨਾਲੇ ਥੋੜ੍ਹਾ ਜਿਹਾ ਸੌਂ ਲਏ। ਐਂ ਵਧੀਆ ਕੰਮ ਆ ਗਈ ਆਪਣੇ ਕੋਲੇ ਜਿਹੜੀ ਕੀ ਸੀ ਜਿੰਮ ਦੀ। ਲੋ ਜੀ, ਇੱਥੋਂ ਨਾ ਤਾਂ ਬ੍ਰੈਡ ਮਿਲਿਆ ਤੇ ਨਾ ਮਿਲਿਆ ਕੇਲੇ। ਕੋਈ ਗੱਲ ਨਹੀਂ, ਆਪਣੇ ਹੋਣਗੇ ਫਲਾਂ ਨਾਲ ਦੁਬਾਰੇ ਮੇਲੇ, ਬਾਅਦ ਚ ਲੈ ਲਾਂਗੇ। ਟਾਈਮ ਚਾਰ ਗਿਆਰਾਂ ਹੋ ਗਏ। ਕੀ ਕਹਿੰਦੇ ਕਿੱਥੇ ਆ ਗਏ? ਕਹਿੰਦੇ ਟਿਮ ਹੋਟਨਸ ਆ ਗਏ, ਟਿਮ ਹੋਟਨਸ। ਆਪਾਂ ਨਸ਼ਾ ਚੱਕ ਲਿਆ ਉੱਥੋਂ, ਚਾਹ, ਹੈਸ਼ ਬਰਾਊਨ ਤੇ ਬੇਗਲ ਹੈ। ਅੱਧਾ ਪੌਣਾ ਘੰਟਾ ਆਪਾਂ ਇੱਥੇ ਲਾ ਕੇ ਜਾਵਾਂਗੇ, ਆਰਾਮ ਨਾਲ ਖਾਵਾਂਗੇ। ਲੋ ਜੀ, ਆਪਾਂ ਵੀ ਪੈਡਲ ਮਾਰਨ ਲੱਗੇ ਹਾਂ। ਬ੍ਰੈਂਡਨ ਹੈਗਾ ਜੀ ਇੱਕ ਸੌ ਚਾਲੀ। ਨੀਂਦ ਆਪਣੀ ਅੱਜ ਐਸੀ ਵੈਸੀ ਪੂਰੀ ਹੋਈ ਹੈ, ਮਸਾਂ ਹੀ ਤਿੰਨ ਕੁ ਘੰਟੇ ਸੁੱਤੇ ਆ। ਇੱਧਰ ਸੂਰਜ ਵੀ ਚੜ੍ਹਿਆ ਆ ਆਪਣੇ ਨਾਲ ਨਾਲ। ਅੱਜ ਆਪਾਂ ਮੈਨੀਟੋਬਾ ਸੂਬੇ 'ਚ ਦਾਖਲ ਹੋ ਜਾਣਾ, ਇੱਥੋਂ ਥੋੜ੍ਹੀ ਦੂਰ ਹੀ ਹੈ। ਮਿੱਤਰੋ, ਚੱਕਰ ਪੈ ਗਿਆ ਉਹੀ। ਆਪਾਂ ਜੀ ਦੁਬਾਰੇ ਟਿਮ ਹੋਟਨ ਆ ਗਏ ਸੀਗੇ ਕਿਉਂਕਿ ਆਪਣਾ ਸਟੋਰੇਜ ਫੁੱਲ ਹੋ ਗਈ ਸੀ, ਤੇ ਹੁਣ ਆਪਾਂ ਉਹ ਕਰਕੇ ਸਾਰਾ ਕੰਮ ਵਾਪਸ ਆਪਾਂ ਹੁਣ ਰਾਹ ਨੂੰ ਚੱਲਦੇ ਹਾਂ। ਕਰਨੀਆਂ ਪੈਂਦੀਆਂ ਕੁਛ ਕੁ ਚੀਜ਼ਾਂ, ਹੁਣ ਆਪਣੇ ਹੱਥ 'ਚ ਨਹੀਂ ਹੈਗੀਆਂ। ਲਓ ਜੀ, ਆਪਾਂ ਦੁਬਾਰੇ ਪੈਡਲ ਮਾਰਨ ਲੱਗੇ ਹਾਂ, ਪੌਣੇ ਸੱਤ ਹੋ ਗਏ। ਕੋਈ ਗੱਲ ਨਹੀਂ, ਟਾਈਮ ਨੇ ਖੜਨਾ ਨਹੀਂ, ਇਹਨੇ ਚੱਲਦੇ ਹੀ ਰਹਿਣਾ ਤੇ ਟਾਈਮ ਦੇ ਨਾਲ ਨਾਲ ਆਪਾਂ ਵੀ ਚੱਲਦੇ ਰਹਿਣਾ। ਇੱਥੋਂ ਆਪਾਂ ਜੇ ਖੁੱਲ ਗਿਆ ਤਾਂ ਡਬਲਿਊ ਡੀ ਫੋਰਟੀ ਲੈ ਜਾਈਏ, ਜੇ ਹੋਇਆ ਤਾਂ।
ਲੋ ਜੀ, ਬਣ ਗਈ ਗੱਲ, ਉਹੀ ਮਿਲ ਗਿਆ ਜਿਹੜਾ ਆਪਾਂ ਨੂੰ ਚਾਹੀਦਾ ਸੀ। ਆਹ ਪਾਣੀ ਪਹਿਲਾਂ ਹੀ ਸੀ ਜੀ, ਆਪਾਂ ਹੁਣ ਇਹਨੂੰ ਚੈਨ ਤੇ ਮਾਰਾਂਗੇ। ਓਕੇ ਬਾਈ ਜੀ, ਧੰਨਵਾਦ। ਹਾਂਜੀ, ਖੜ੍ਹਨ ਲਈ। ਹਾਂਜੀ, ਧੰਨਵਾਦ ਬਾਈ ਜੀ। ਇੱਥੇ ਪੰਪ ਤੇ ਪਾਣੀ ਵੀ ਹੁੰਦਾ ਹੈ ਤੇ ਆ ਵੀ ਮਿਲ ਜਾਂਦੇ ਆ ਤੁਹਾਨੂੰ ਨੈਪਕਿਨ। ਹੁਣ ਆਪਾਂ ਉਹ ਸਾਈਡ ਵਾਲੇ ਜਿੱਥੇ ਵੀ ਡਬਲਿਊ ਡੀ ਫੋਰਟੀ ਪਿਆ ਗਾ, ਉਹ ਥੋੜ੍ਹਾ ਜਿਹਾ ਪਾਣੀ 'ਚ ਭਿਉਂ ਕੇ ਉਹ ਸਾਫ਼ ਕਰੀ ਜਾਂਦੇ ਆ ਟਾਇਰ ਤੋਂ। ਲਓ ਜੀ, ਹੋ ਗਿਆ ਆਪਣਾ ਕੰਮ। ਲੈ ਪੂਰਾ ਰੈਲਾ ਹੋ ਗਿਆ ਆਪਣਾ ਸਾਈਕਲ, ਹੁਣ ਤਾਂ ਆਵਾਜ਼ ਵੀ ਨਹੀਂ ਕਰਦਾ, ਸਿਰੇ ਹੀ ਲੱਗ ਗਿਆ। ਇੱਕ ਸੌ ਚਾਲੀ ਤਾਂ ਅੱਜ ਕੱਢਤਾ, ਚੜ੍ਹਦੀ ਕਲਾ 'ਚ ਆਪਾਂ ਪੂਰੇ। ਚੈਨ ਨੂੰ ਵੀ ਆਪਾਂ ਡਬਲਿਊ ਡੀ ਫੋਰਟੀ ਦੇਤਾ ਤੇ ਐਨ ਹੁਣ ਭੱਜਿਆ ਹੀ ਜਾਂਦਾ। ਉੱਤੋਂ ਅੱਜ ਇੱਕ ਖੁਸ਼ਖਬਰੀ ਦੱਸਦਾ ਤੁਹਾਨੂੰ ਮੈਂ, ਅੱਜ ਹਵਾ ਆਪਣੇ ਵੱਲ ਦੀ ਹੈ। ਪ੍ਰਭਜੀਤ ਬਾਈ ਮਿਲਿਆ ਹੁਣੀ ਆਪਾਂ ਨੂੰ, ਕਹਿੰਦਾ ਬਾਈ ਮੈਂ ਤੁਹਾਡੀ ਟਿਕਟੌਕ ਤੇ ਵੀਡੀਓ ਦੇਖੀ ਸੀ, ਟਰੱਕ ਚਲਾਉਂਦਾ ਸੀ ਬਾਈ ਵੀ। ਫੋਟੋ ਖਿੱਚੀ ਆਪਾਂ, ਬਾਈ ਨੇ ਚਾਹ ਪਾਣੀ ਪੁੱਛਿਆ, ਹੋਰ ਸਫ਼ਰ ਬਾਰੇ ਪੁੱਛਿਆ। ਧੰਨਵਾਦ ਪ੍ਰਭਜੀਤ ਬਾਈ, ਜਿਉਂਦੇ ਰਹਿਣ ਵੀ ਟਰੱਕਾਂ ਵਾਲੇ, ਦਿਲੋਂ ਸਤਿਕਾਰ ਆ ਉਹਨਾਂ ਨੂੰ। Moosomin ਤੋਂ ਬਾਰਡਰ ਰਹਿ ਜਾਂਦਾ ਮੈਨੀਟੋਬਾ ਦਾ ਸਤਾਰਾਂ ਕਿਲੋਮੀਟਰ, ਪਰ ਆਖਰੀ ਪਿੰਡ ਆਉਂਦਾ ਗਾ ਫਲੈਮਿੰਗ। ਫਿਰ ਆਪਾਂ ਚੌਥੇ ਸੂਬੇ 'ਚ ਪ੍ਰਵੇਸ਼ ਕਰ ਜਾਣਾ, ਪੈਡਲ ਮਾਰਦੇ ਮਾਰਦੇ ਉਹ ਵੀ ਫਤਿਹ ਕਰ ਦੇਣਾ। ਅੱਗੇ ਆ ਗਿਆ ਜੀ ਧਰਮ ਕੰਡਾ। ਆਪਾਂ ਇੱਥੇ ਭਾਰ ਕਰਾ ਹੀ ਲੈਂਦੇ ਹਾਂ ਆਪਦੇ ਸਾਈਕਲ ਦਾ ਤੇ ਸਮਾਨ ਦਾ। ਪਹਿਲੀ ਵਾਰੀ ਕੰਡੇ ਤੇ ਜਾ ਰਹੇ ਹਾਂ, ਆਪਾਂ ਨੂੰ ਨਹੀਂ ਪਤਾ ਵੀ ਇੱਥੇ ਪੈਸੇ ਲੈਂਦੇ ਆ ਕਿ ਕੀ ਹਿਸਾਬ ਕਿਤਾਬ ਹੈ, ਵੀ ਇਹ ਕਰਨਗੇ ਵੀ ਕਿ ਨਹੀਂ। ਚਲੋ ਮਿੰਨਤਾਂ ਹੀ ਕਰਕੇ ਦੇਖ ਲਾਂਗੇ। ਉਹ ਤਾਂ ਇਹ ਟਰੱਕਾਂ ਵੀਰਾਂ ਵਾਸਤੇ ਹੁੰਦਾ। ਇਹ ਤਾਂ ਬੰਦ ਪਿਆ, ਚਲੋ ਆਪ ਹੀ ਦੇਖਦੇ ਹਾਂ ਮੱਥਾ ਮਾਰ ਕੇ। ਕੰਡਾ ਸੀ ਉਹ, ਆਹੀ ਲੱਗਦਾ। ਉਹ ਸੀ ਜੀ ਭਾਰ ਲਿਖਿਆ ਹੋਇਆ ਆਪਣੇ ਸਾਈਕਲ ਦਾ, ਪੰਜਾਹ ਕਿਲੋ ਲੱਗਦਾ ਮੈਨੂੰ। ਉਹ ਦੇਖੋ ਹੁਣ ਵੱਧ ਗਿਆ ਜਦੋਂ ਮੈਂ ਕੰਡੇ ਦੇ ਉੱਤੇ ਚੜ੍ਹ ਗਿਆ। ਬਾਕੀ ਪਤਾ ਨਹੀਂ ਕਿੰਨਾ ਕੁ ਸਹੀ ਹੈ ਕਿੰਨਾ ਕੁ ਗਲਤ ਹੈ। ਤੇ ਆਪਾਂ ਵੀ ਲਗਭਗ ਆਪਦੇ ਜਿੰਨਾ ਵਜਨ ਖਿੱਚੀ ਤੁਰੀ ਲਈ ਜਾਂਦੇ ਆ ਜਿੰਨਾ ਆਪਣੇ ਆਪ 'ਚ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਲੋ ਜੀ, ਲਿਖਿਆ ਆ ਗਿਆ, ਕਹਿੰਦੇ ਮੈਨੀਟੋਬਾ ਬਾਰਡਰ ਪੰਜ ਕਿਲੋਮੀਟਰ। ਤੇ ਬਹੁਤ ਜਣਿਆਂ ਨੂੰ ਨਹੀਂ ਪਤਾ ਜੀ ਕਿ ਇੱਥੇ Canada ਦੇ ਵਿੱਚ ਸੱਪ ਵੀ ਹੁੰਦੇ ਆ। ਪਹਿਲਾਂ ਸੜਕ ਤੇ ਬੈਠ ਕੇ ਇੱਥੇ ਧੁੱਪ ਸੇਕੀ ਜਾਂਦੇ ਸੀ ਲੋਕੀ, ਇਹਨਾਂ ਨੂੰ ਘਰਾਂ 'ਚ ਵੀ ਪਾਲਤੂ ਤੌਰ ਤੇ ਰੱਖਦੇ ਆ। ਪਿਛਲੇ ਦੋ ਤਿੰਨ ਦਿਨਾਂ ਤੋਂ ਮੈਂ ਦੇਖਦਾ ਆ ਰਿਹਾ, ਮੈਂ ਕਿਹਾ ਚੱਲ ਬਣਾਉਣਾ ਵੀਡੀਓ ਬਣਾਉਣਾ ਵੀਡੀਓ। ਸੜਕ ਤੇ ਐਂ ਬੈਠੇ ਹੁੰਦੇ ਆ ਜਿਵੇਂ ਮਰੇ ਪਏ ਹੁੰਦੇ ਆ, ਪਰ ਉਹ ਧੁੱਪ ਸੇਕਣ ਆਏ ਹੁੰਦੇ ਆ। ਇਹ ਜ਼ਹਿਰੀਲੇ ਜਮਾ ਨਹੀਂ ਹੁੰਦੇ, ਬਾਕੀ ਲੜੇ ਤੋਂ ਹੀ ਪਤਾ ਲੱਗੂ। ਉਹ ਮੈਂ ਬੋਰਡ ਦੇਖਿਆ ਹੁਣੀ ਹੁਣੀ, ਮੈਨੀਟੋਬਾ ਸਸਕੈਚਵਨ, ਇਧਰਲੇ ਪਾਸੇ ਮੈਨੀਟੋਬਾ, ਇਧਰਲੇ ਪਾਸੇ ਸਸਕੈਚਵਨ। ਪਰ ਹਜੇ ਅਸਲ ਜਿਹੜਾ ਇਹਨਾਂ ਦਾ ਜੀ ਆਇਆਂ ਨੂੰ ਵਾਲਾ ਬੋਰਡ ਹੁੰਦਾ ਉਹ ਆਇਆ ਨਹੀਂ ਹੈਗਾ, ਉੱਥੇ ਆਪਾਂ ਜਾ ਰਹੇ ਹਾਂ। ਉਹ ਪਿੱਛੇ ਲੰਘ ਗਿਆ ਸਸਕੈਚਵਨ ਵਾਲਾ, ਮਤਲਬ ਜਿਹੜੇ ਇੱਧਰੋਂ ਆਉਂਦੇ ਆ, ਜਿਵੇਂ ਉਹ ਬਾਈ ਆਈ ਜਾਂਦਾ, ਤਾਂ ਉਹਨੂੰ ਜਿਹੜਾ ਉਹ ਬੋਰਡ ਲੱਗਿਆ ਉਹ ਜੀ ਆਇਆਂ ਨੂੰ ਕਹਿੰਦਾ। ਆਪਾਂ ਰੁਕ ਕੇ ਇੱਥੇ ਫੋਟੋ ਵੀ ਖਿੱਚਦੇ ਹੁੰਦੇ ਆ ਤੇ ਵੀਡੀਓ ਵੀ ਬਣਾਉਂਦੇ ਹੁੰਦੇ ਆ। ਆਪਣਾ ਮਾਈਲਸਟੋਨ ਹੈ, ਆਪਣੀ ਪ੍ਰਾਪਤੀ ਹੈ ਇਹ ਕਿ ਆਪਾਂ ਮੈਨੀਟੋਬਾ ਪਹੁੰਚ ਗਏ। ਤੇ ਫੋਟੋ ਲੱਗੀ ਹੋਈ ਹੈ ਜੀ, ਫਸਟ ਨੇਸ਼ਨ ਪੀਪਲ ਆ ਜਿਹੜੇ ਇੱਥੋਂ ਦੇ, ਜਿਹੜੇ Canada ਦੇ ਪਹਿਲੇ ਵਸਨੀਕ ਹੈ। ਹਾਂਜੀ, ਆਪਾਂ ਪੈਡਲ ਮਾਰਦੇ ਮਾਰਦੇ ਪਹੁੰਚ ਗਏ ਚੌਥੇ ਸੂਬੇ 'ਚ, ਬ੍ਰਿਟਿਸ਼ ਕੋਲੰਬੀਆ, ਅਲਬਰਟਾ, ਸਸਕੈਚਵਨ ਆਪਾਂ ਫਤਿਹ ਕਰ ਆਏ। ਤੇ ਹੌਲੀ ਹੌਲੀ ਪੈਡਲ ਮਾਰਦੇ ਮਾਰਦੇ ਆਪਾਂ ਆਹ ਸੂਬਾ ਵੀ ਫਤਿਹ ਕਰ ਦੇਣਾ। ਮੈਨੀਟੋਬਾ ਸਸਕੈਚਵਨ ਵਰਗਾ ਹੀ ਹੈ, ਜਿਹੇ ਜਿਹੇ ਆਪਾਂ ਉੱਥੇ ਦ੍ਰਿਸ਼ ਦੇਖਦੇ ਆਏ ਉਹੀ ਆਪਾਂ ਮੈਨੀਟੋਬਾ 'ਚ ਦੇਖਦੇ ਜਾਵਾਂਗੇ। ਚਲੋ ਚੱਲੀਏ ਫਿਰ। ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ ਕਹਿੰਦੇ, ਧੰਨਵਾਦ ਜੀ, ਧੰਨਵਾਦ। ਤੇ ਆਹ ਜਿਹੜੀ ਇੱਥੇ ਸਟੋਨ ਵਾਲ ਬਣਾਈ ਹੋਈ ਹੈ, ਇਹ ਉੱਨੀ ਸੌ ਸੱਤਰ ਦੀ ਬਣੀ ਸੀ, ਜੋ ਨੇ ਬਣਾਈ ਸੀ। ਇਹ ਜੋ ਸੀਗਾ ਜਿਹੜਾ ਉਹ ਇਮੀਗ੍ਰੈਂਟ ਸੀਗਾ, ਪ੍ਰਵਾਸੀ ਸੀਗਾ, ਉਹ ਵੀ ਹੰਗਰੀ ਤੋਂ ਆਇਆ ਹੋਇਆ, ਉੱਨੀ ਸੌ ਸਤਵੰਜਾ ਚ ਆਇਆ ਸੀ। ਤੇ ਉਹਦਾ ਮਿਸਤਰੀ ਪੁਣੇ 'ਚ ਸਾਰਿਆਂ ਨਾਲੋਂ ਮਨਪਸੰਦ ਦਾ ਕੰਮ ਸੀ ਲੋਕਲ ਫੀਲਡ ਸਟੋਨ। ਇਹ ਮਤਲਬ ਜਿਵੇਂ ਆਹ ਕੰਧ ਬਣਾਈ ਹੈ, ਐਵੇਂ ਦੇ ਉਹਨੂੰ ਬਣਾਉਣੇ ਬਹੁਤ ਵਧੀਆ ਲੱਗਦੇ ਸੀ। ਜੇ ਤੁਸੀਂ ਹੋਰ ਜੋ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਪਾ ਸਕਦੇ ਹੋ Manitoba Historical Society website under memorable Manitobans. ਚੰਗਾ ਬਈ ਜੋ ਸਿਆਂ, ਬਹੁਤ ਵਧੀਆ ਕੰਮ ਕੀਤਾ ਤੂੰ, ਮਤਲਬ ਸਾਫ ਸੁਥਰਾ ਕੰਮ ਕੀਤਾ। ਆਹ ਕੋਈ ਬਾਈ ਗੰਦ ਪਾ ਗਿਆ, ਚਲੋ ਕੋਈ ਗੱਲ ਨਹੀਂ। ਆਹ ਇੱਥੇ ਸਟੋਰ ਸੀਗਾ ਪਿੰਡ ਦੇ ਵਿੱਚ ਐਲਕੋਹਲ, ਇੱਥੋਂ ਕੇਲੇ ਖਰੀਦ ਲਏ ਤੇ ਬ੍ਰੈਡ ਖਰੀਦ ਲਏ, ਪਾਸਤਾ ਖਰੀਦ ਲਿਆ। ਆਪਾਂ ਕੋਆਪ ਇੱਥੇ ਜ਼ਿਆਦਾਤਰ ਜਿਹੜੇ ਵੀ ਪਿੰਡ ਹੈ ਉੱਥੇ ਹੀ ਸਟੋਰ ਹੈ ਕੋਆਪ। ਇੱਥੇ ਥੋੜ੍ਹਾ ਜਿਹਾ ਖਾ ਕੇ ਫਿਰ ਆਪਾਂ ਅੱਗੇ ਜਾਂਦੇ ਹਾਂ। ਟਾਈਮ ਬਾਰਾਂ ਵੱਜ ਕੇ ਅੱਠ ਮਿੰਟ ਹੋ ਗਏ ਤੇ ਆਪਾਂ ਸੈਂਤੀ ਕਿਲੋਮੀਟਰ ਕੱਢ ਆਏ, ਸੌ ਕੁ ਕਿਲੋਮੀਟਰ ਹੀ ਰਹਿ ਗਿਆ। ਲੋ ਜੀ, ਅੱਗੇ ਬੋਰਡ ਆ ਗਿਆ ਬ੍ਰੈਂਡਨ ਦਾ ਛਿਆਸੀ ਕਿਲੋਮੀਟਰ।
ਹਾਂਜੀ, ਆਪਾਂ ਹੁਣ ਮੈਨੀਟੋਬਾ ਦੇ ਵਿੱਚ ਹੈ ਤੇ ਮੈਨੀਟੋਬਾ ਦੇ ਸਸਕੈਚੁਅਨ ਵਿੱਚ ਕੋਈ ਜ਼ਿਆਦਾ ਅੰਤਰ ਨਹੀਂ ਹੈਗਾ। ਭੂਗੋਲ ਵੀ ਇੱਥੋਂ ਦਾ ਉਹੀ ਹੈ ਤੇ ਦ੍ਰਿਸ਼ ਵੀ ਇੱਥੋਂ ਦੇ ਉਹੀ ਹੈ। ਜੀਓਗ੍ਰਾਫੀ ਤੇ ਲੈਂਡਸਕੇਪ ਇੱਕੋ ਜਿਹੀ ਹੈ। ਜਿਹੜੇ ਆਹ ਬੋਰਡ ਹੈ, ਬਸ ਇਹੀ ਲਿਖਿਆ ਬਦਲਿਆ ਸਸਕੈਚੁਅਨ ਤੋਂ ਮੈਨੀਟੋਬਾ, ਬਾਕੀ ਸਾਰਾ ਕੁਝ ਉਹੀ ਹੈ। ਟਿਮ ਹਾਰਟਨ ਦੀ ਰੁਕ ਜੀਏ, ਇੱਥੇ ਪਹੀ ਜੀ ਬਣਾਈ ਹੋਈ ਹੈ, ਜਿਹੜੇ ਵੀਰ ਭਾਈ ਨੇ ਟਿਮ ਹਾਰਟਨ ਜਾਣਾ ਤਾਂ ਉਹ ਜਾ ਸਕਦਾ। ਚਲੋ ਆਪਾਂ ਉੱਤਰ ਕੀ ਵਗ ਜਾਂਦੇ ਹਾਂ, ਕਾਹਨੂੰ ਐਵੇਂ ਪੰਗੇ ਲੈਣੇ ਆ। ਤੇ ਅੱਗੇ ਟਰੱਕ ਵੀ ਖੜਾ ਸੀ। ਆਹ ਕਾਹਨੂੰ ਗੱਡੀ ਟਰੱਕ ਤੇ ਚੜਾਉਣੀ ਹੈ। ਨੋ ਸੈਮ ਮੇਨ ਪਾਰਕਿੰਗ ਲੋਟ, ਕਹਿੰਦੇ ਕੋਈ ਟਰੱਕ ਟਰੁੱਕ ਨਾ ਖੜਾਓ ਪਾਰਕਿੰਗ ਲੋਟ ਦੇ ਵਿੱਚ। ਇੱਥੇ ਮਿੱਤਰੋ ਛਾਂ ਹੈ ਨਹੀਂ ਸੀ, ਨਹੀਂ ਤਾਂ ਆਪਾਂ ਆਪਦੇ ਖਾਣਾ ਪੀਣਾ ਖਾਣਾ ਸੀ, ਪਰ ਹੁਣ ਆਪਾਂ ਨੂੰ ਟਿਮ ਹਾਰਟਨ ਤੋਂ ਲੈਣਾ ਪਿਆ ਕਿਉਂਕਿ ਆਪਾਂ ਅੰਦਰ ਬਹਿਣਾ ਸੀ। ਇੱਥੇ ਹੁਣੀ ਟਰੱਕ ਵੀਰ ਮਿਲ ਕੇ ਗਿਆ, ਟਿਮ ਹਾਰਟਨ ਹੀ ਆਇਆ ਸੀ ਤੇ ਬਾਈ ਦਾ ਨਾਮ ਸੀਗਾ ਰਾਜਾ। ਜਿਹੜੇ ਟਰੱਕ ਕੋਲ ਦੀ ਆਪਾਂ ਆਏ ਉੱਥੋਂ ਹੀ ਆਇਆ ਬਾਈ। ਬਾਈ ਆਦਾ ਨੰਬਰ ਦੇ ਗਿਆ, ਕਹਿੰਦਾ ਜੇ ਕੋਈ ਲੋੜ ਪਈ ਤਾਂ ਜ਼ਰੂਰ ਫੋਨ ਕਰਿਓ। ਵਿਨੀਪੈਗ ਹੀ ਰਹਿੰਦਾ ਬਾਈ ਤੇ ਲੋਕਲ ਹੀ ਚਲਾਉਂਦਾ ਟਰੱਕ ਬਾਈ। ਮੈਂ ਕਿਹਾ ਜ਼ਰੂਰ ਬਾਈ ਜੀ, ਤੁਹਾਨੂੰ ਜ਼ਰੂਰ ਦੱਸਾਂਗੇ ਜੇ ਲੋੜ ਪਈ। ਬਹੁਤ ਬਹੁਤ ਧੰਨਵਾਦ ਪੰਜਾਬੀਓ, ਬਹੁਤ ਬਹੁਤ ਧੰਨਵਾਦ ਟਰੱਕ ਵੀਰੋ। ਹੋ ਜਾਂਦਾ ਬਾਈ ਦਾ ਟਰੱਕ। ਆਲੂ ਹੈ ਜੀ, ਪੋਟੈਟੋ ਵੈਜਿਸ। ਆਹ ਹੋ ਗਿਆ ਜੀ ਟਾਇਰ ਪੈਂਚਰ ਆਪਣਾ। ਇੱਕ ਹੋਰ ਸਬਕ ਮਿਲ ਗਿਆ ਕਿ ਸ਼ਾਰਟਕਟ ਨਹੀਂ ਮਾਰਨੇ ਹੈਗੇ। ਆਹ ਸੀ ਤਾਰ, ਹੋਰ ਵੀ ਦੇਖਦੇ ਹਾਂ। ਲਾਤਾ ਜੀ ਪੈਂਚਰ। ਟਿਮ ਹੋਟਨ ਜਾ ਕੇ ਉੱਥੇ ਸਿੰਕ 'ਚ ਪੈਂਚਰ ਲੱਭ ਕੇ ਆਏ ਆ। ਦੇਖੋ ਜੀ, ਕੇਰਾਂ ਦਾ ਆਪਾਂ ਪੈਂਚਰ ਲਾਤਾ, ਬਾਕੀ ਦੇਖੀ ਜਾਓ। ਧੰਨਵਾਦ ਟਿਮ ਹੋਟਨ ਵਾਲਿਓ, ਉੱਥੋਂ ਆਪਾਂ ਦੁਬਾਰੇ ਪਾਣੀ ਵੀ ਭਰ ਲਿਆ। ਬਰੈਂਡਨ ਇੱਥੋਂ ਰਹਿ ਗਿਆ ਤਿਹੱਤਰ ਕਿਲੋਮੀਟਰ। ਇਹ ਅਕਸਰ ਦੇਖਿਆ ਜਾਂਦਾ ਹੈ ਕਿ ਗੱਡੀ ਚਲਾਉਣ ਵੇਲੇ ਨੀਂਦ ਆ ਜਾਂਦੀ ਹੈ, ਪਰ ਮੇਰੇ ਨਾਲ ਸਾਈਕਲ ਤੇ ਪਹਿਲੀ ਵਾਰੀ ਹੋਇਆ ਮੈਨੂੰ ਸਾਈਕਲ ਚਲਾਉਂਦੇ ਨੀਂਦ ਆਈ। ਪਤਾ ਨਹੀਂ ਰਾਤ ਬਹੁਤ ਘੱਟ ਸੁੱਤਿਆ ਤਾਂ ਕਰਕੇ ਇੰਨੀ ਨੀਂਦ ਆਈ, ਇੰਨੀ ਨੀਂਦ ਆਈ, ਬਹੁਤ ਹੀ ਜ਼ਿਆਦਾ।
ਉਹ ਖੜਾ ਸਾਇਕਲ ਆਪਣਾ। ਅਲਾਰਮ ਲਾ ਲੈਂਦੇ ਆ, ਦਸ ਪੰਦਰਾਂ ਮਿੰਟਾਂ ਨੂੰ ਉੱਠ ਖੜਾਂਗੇ। ਉੱਠ ਗਏ ਮਿੱਤਰੋ ਆਪਾਂ, ਵੀਹ ਕੁ ਮਿੰਟ ਸੌਂ ਗਏ ਸੀ, ਹੁਣ ਥੋੜ੍ਹੇ ਜਿਹੇ ਚਾਰਜ ਹੋਏ ਆ, ਨਹੀਂ ਤਾਂ ਸਿੱਟ ਲਿਆ ਸੀ ਨੀਂਦ ਨੇ। ਦੁਬਾਰੇ ਚੜ੍ਹ ਗਏ ਜੀ ਆਪਾਂ ਸੜਕ ਤੇ। ਬਰੈਂਡਨ ਇੱਥੋਂ ਹੈਗਾ ਤਰਵੰਜਾ ਕੁ ਕਿਲੋਮੀਟਰ ਹੈ। ਸਾਢੇ ਪੰਜ ਹੋ ਗਏ, ਦੇਖਦੇ ਹਾਂ ਕਿੰਨੇ ਕੁ ਵਜੇ ਤੱਕ ਪਹੁੰਚਦੇ ਹਾਂ। ਹਾਂਜੀ, ਆਪਾਂ ਰਾਹ 'ਚ ਜਾਈ ਜਾਂਦੇ ਹਾਂ ਤੇ ਹੁਣ ਜਿਹੜਾ ਮੈਂ ਤੁਹਾਨੂੰ ਸਾਇਕਲ ਰੋਕ ਕੇ ਨਜ਼ਾਰਾ ਦਿਖਾਊਂਗਾ, ਉਹੇ ਜਿਹੇ ਦ੍ਰਿਸ਼ ਆਪਾਂ ਫਿਲਮਾਂ 'ਚ ਹੀ ਦੇਖਦੇ ਹਾਂ। ਇਹ ਰੋਕ ਹੀ ਲੈਂਦੇ ਹਾਂ। ਉਹ ਸੀ ਜੀ, ਹੈ ਨਾ ਜਮਾ ਫਿਲਮੀ ਸੀਨ। ਇੱਧਰ ਵੀ ਕਣਕਾਂ ਦਾ ਰੰਗ ਹਰੇ ਤੋਂ ਸੁਨਹਿਰੀ ਹੋਈ ਜਾਂਦਾ ਹੈ। ਇਹ ਤੋਂ ਇਹ ਪਤਾ ਲੱਗ ਰਿਹਾ ਕਿ ਆਪਾਂ ਨੂੰ ਵੀ ਵਾਹਵਾ ਟਾਈਮ ਹੋ ਗਿਆ ਘਰੋਂ ਨਿਕਲੇ ਹੋਏ। ਬਰੈਂਡਨ ਰਹਿ ਗਿਆ ਜੀ ਬਾਈ ਕਿਲੋਮੀਟਰ ਤੇ ਵਿਨੀਪੈਗ ਰਹਿ ਗਿਆ ਦੋ ਸੌ ਬਾਈ ਕਿਲੋਮੀਟਰ। ਥੱਲੋਂ ਦੀ ਲੰਘਦੀ ਆਈ ਨਦੀ ਐਸਨਬੋਨ। ਬਾਕੀ ਆਪਾਂ ਨਾਮ ਜਾ ਕੇ ਬਾਈ ਤੋਂ ਪੁੱਛ ਲਾਂਗੇ। ਅੱਜ ਆਪਾਂ ਵੀਰ ਦਵਿੰਦਰ ਬਾਈ ਨੂੰ ਮਿਲਣਾ ਹੈ, ਆਪਣਾ ਪੁਰਾਣਾ ਆੜੀ ਹੈ। ਤੇ ਆਹ ਸਾਰੀ ਨਦੀ ਜਿਹੜੀ ਇੱਧਰ ਜਾਂਦੀ ਹੈ, ਇਹ ਸ਼ਹਿਰ ਵਿੱਚੋਂ ਦੀ ਵੀ ਲੰਘੂਗੀ, ਬਰੈਂਡਨ ਵਿੱਚ ਦੀ। ਬਰੈਂਡਨ ਆ ਗਏ ਜੀ, ਆ ਗਏ। ਆਹ ਪੂਰੀ ਖਾਲੀ ਸੜਕ ਹੈ ਤੇ ਕੋਈ ਟਾਵਾਂ ਟਾਵਾਂ ਹੀ ਘਰ ਆਉਂਦਾ।
ਇੱਧਰ ਘਰ ਵੀ ਵਧੀਆ ਕਿ ਸੋਹਣੇ ਆ। ਉਹ ਦੂਰ ਬਿਲਡਿੰਗਾਂ ਦਿੰਦੀਆਂ ਇੱਧਰ, ਉਹ ਲੱਗਦਾ ਮੈਨੂੰ, ਬਾਕੀ ਜਾ ਕੇ ਪਤਾ ਲੱਗ ਜਾਊ। ਨਹੀਂ ਬਾਈ, ਮੈਨੂੰ ਲੱਗਣੇ ਹਜੇ ਅੱਧਾ ਘੰਟਾ ਲੱਗਣਾ।
ਅੱਧਾ ਘੰਟਾ ਠੀਕ ਆ।
ਹਾਂ, ਮੈਂ ਨਾ ਅਸਲ 'ਚ ਮੋੜ ਹੀ ਗਲਤ ਮੁੜ ਗਿਆ। ਉਹ ਜਿਹੜਾ ਪਿੱਛੇ ਪਿੰਡ ਜਾ ਆਉਂਦਾ ਗਾ, ਕੈਮ ਨਹੀਂ, ਕੈਮ ਨਹੀਂ ਆਉਂਦਾ ਹਨਾ, ਕੈਮ ਨਹੀਂ।
ਟਾਈਮ ਨਹੀਂ।
ਹਾਂ, ਮੁੜਨਾ ਤਾਂ ਉਹ ਸੀਗਾ, ਉਹ ਮੈਂ ਅੱਗੇ ਹੀ ਲੰਘ ਆਇਆ। ਫਿਰ ਮੈਂ ਜਿਹੜਾ ਆਹ ਆਉਂਦਾ ਆਪਣਾ ਗ੍ਰੇਵਲ ਵੈਲੀ ਰੋਡ ਹੈ ਤੇ ਆਈ ਜਾਂਦਾ, ਗ੍ਰੈਂਡ ਵੈਲੀ ਰੋਡ ਸੌਰੀ।
ਗ੍ਰੈਂਡ ਵੈਲੀ, ਠੀਕ ਆ, ਠੀਕ ਆ।
ਹਾਂ
ਠੀਕ ਆ, ਚਲੋ।
ਠੀਕ ਹੈ ਜੀ, ਮਿਲਦੇ ਹਾਂ।
ਮੈਂ ਉੱਥੇ ਆ ਕੇ ਫੋਨ ਕਰਦਾ ਤੈਨੂੰ। ਹਾਂ।
ਓਕੇ ਬਾਈ, ਓਕੇ। ਮੈਨੇ ਡੋਸਾ ਖੱਬੇ ਪਾਸੇ, ਬ੍ਰੈਂਡਨ ਸੱਜੇ ਪਾਸੇ। ਸੱਜੇ ਪਾਸੇ ਜਾਣਾ ਜੀ ਆਪਾਂ, ਡੋਸਾ ਤਾਂ ਨਹੀਂ ਖਾਣਾ ਅੱਜ। ਲੋ ਜੀ, ਸਾਹਮਣੇ ਆਪਾਂ ਬ੍ਰੈਂਡਨ ਸ਼ਹਿਰ 'ਚ ਦਾਖਲ ਹੋਣ ਲੱਗੇ ਹਾਂ। ਸਾਹਮਣੇ ਉਹੀ ਨਦੀ ਆ ਗਈ ਜਿਹੜੀ ਹਾਈਵੇ ਵਨ ਤੇ ਆਪਾਂ ਨੂੰ ਮਿਲੀ ਸੀ, ਅਸੀਨੀ ਬੋਨ। ਬਾਕੀ ਆਪਾਂ ਨਾਮ ਪੁੱਛ ਲਾਂਗੇ ਵੀ ਕੀ ਕਹਿੰਦੇ ਆ। Brandon brings you back. ਪੱਕੀ ਗੱਲ ਹੈ ਜੀ, ਪਹਿਲਾਂ ਵੀ ਆ ਕੇ ਗਏ ਸੀ ਇੱਥੇ, ਹੁਣ ਦੁਬਾਰੇ ਆ ਗਏ। ਮੇਰੇ ਯਾਦ ਹੈ ਅਸੀਂ ਇੱਥੇ ਸਾਬੇ ਵੀ ਖਾਣ ਆਏ ਸੀ, ਮੈਂ ਤੇ ਵੀਰ ਦਵਿੰਦਰ ਭਾਈ, ਜੋ ਪਿਛਲੀ ਵਾਰੀ ਮਿਲੇ ਸੀ। ਸੋਹਣੇ ਘਰ ਨੇ ਛੋਟੇ ਛੋਟੇ ਜਿਹੇ, ਚੰਗੀ ਹਵਾ ਚੱਲੀ ਜਾਂਦੀ ਹੈ। ਸਾਢੇ ਅੱਠ ਦਾ ਟਾਈਮ ਹੋ ਗਿਆ। ਹਾਂ, ਹਰੇ ਭਰੇ ਰੁੱਖ, ਵਾਹ ਬਈ ਵਾਹ, ਸੋਹਣਾ ਸ਼ਹਿਰ ਹੈ। ਗਰਮੀਆਂ 'ਚ ਸੋਹਣਾ ਲੱਗਦਾ, ਠੰਡੇ ਜ਼ਿਆਦਾ ਬਰਫਾਂ ਪੈਂਦੀਆਂ ਇੱਧਰ। ਰੁੱਖਾਂ ਨਾਲੋਂ ਵੀ ਮਾਹੌਲ ਵਧੀਆ ਲੱਗਣ ਲੱਗ ਜਾਂਦਾ। ਲਓ ਜੀ, ਇਹ ਸ਼ਹਿਰ ਦੀ ਆ ਗਈ ਮੇਨ ਸੜਕ ਸਾਹਮਣੇ।
ਏਟੀਨਥ ਸਟਰੀਟ, ਅਠਾਰਵੀਂ ਸਟਰੀਟ ਹੈ।
ਹੈਲੋ।
ਕਿੱਥੇ ਹੋ ਬਾਈ ਜੀ?
ਆ ਗਿਆ ਬਾਹਰ ਮੈਂ, ਪਿੱਛੇ ਜਾਂ ਉਧਰ ਸੀਗਾ ਯਾਰਡ 'ਚ।
ਠੀਕ ਹੈ, ਓਕੇ। ਕਿਵੇਂ ਹੋ ਬਾਈ ਜੀ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆ ਬਾਈ, ਆ ਕੀ ਲਈ ਫਿਰਦੇ ਹੋ?
ਇਹ ਡਰਿੱਲਾਂ ਡਰੁੱਲਾਂ।
ਡਰਿੱਲਾਂ। ਬਾਈ ਜੀ, ਆਪਣਾ ਸਾਈਕਲ ਤਾਂ ਲੋਟ ਹੈ, ਠੀਕ ਹੈ ਸਾਰਾ ਕੁਛ। ਉਹ ਮੁੰਡਾ ਬਾਹਲੇ ਤਕੜੇ ਕੰਮ ਕਰਦਾ ਬਈ, ਪਿੱਕਾ ਪੁੱਕਾ ਲੈ ਰੱਖਿਆ ਹੈ ਫਿਰ। ਲਾ ਕੇ ਦੇਖਣਾ।
ਬਾਈ ਛੱਡ ਤਾਂ ਨਹੀਂ ਮਾਰਦਾ?
ਨਾ ਨਾ, ਛੱਡਦਾ ਨਹੀਂ ਮਾਰਦਾ। ਤੇਰੇ ਥੱਲੇ ਵਾਲਾ ਜੱਜਦਾ ਬਈ ਯਾਰ। ਹਾਂ
ਭੱਜਦਾ ਹੀ ਬਹੁਤ ਆ ਯਾਰ,
ਆਹਾ, ਪੱਕੀ ਗੱਲ ਆ।
ਥੱਲੋਂ ਨਿਕਲਦਾ।
ਅੱਛਾ ਅੱਛਾ, ਮੈਂ ਵੀ ਐਂ ਲੱਗਦਾ ਹੁੰਦਾ ਯਾਰ ਜਦੋਂ ਜਾਂਦਾ ਹੁੰਦਾ,
ਹੋਰ ਸੋਹਣਾ ਲੱਗਦਾ।
ਸੋਹਣਾ ਲੱਗਦਾ ਹਨਾ, ਸਮਾਨ ਚੱਲ ਲੱਦਿਆ ਹਨਾ ਬੰਦੇ ਦਾ। ਕਿਵੇਂ ਲੱਗਿਆ ਚਲਾਉਣ ਚ?
ਵਧੀਆ, ਉਹ ਪੂਰਾ ਰਹਿਣਾ ਸੱਚੀ।
ਰਹਿ ਲਾ। ਹਾਂ, ਮੈਂ ਡਬਲਯੂ ਡੀ ਫੋਰਟੀ ਅੱਜ ਹੀ ਕੀਤਾ ਗਾ, ਤਾਂ ਕਰਕੇ ਰਹਿ ਲਾ।
ਅੱਛਾ,
ਹਾਂ, ਹੁਣ ਵਧੀਆ ਲੱਗਿਆ। ਭਾਰ ਭੂਰ ਕਿਵੇਂ ਲੱਗਿਆ?
ਭਾਰ ਐਂ ਲੱਗਦਾ ਜਿਵੇਂ ਅੱਗੇ ਜ਼ਿਆਦਾ ਹੀ ਹੁੰਦਾ ਵੀ ਐਂ ਪਹਿਲੀ ਪਹਿਲੀ ਵਾਰੀ।
ਅੱਗੇ ਜ਼ਿਆਦਾ ਹੁੰਦਾ ਉਹ ਫਿਰ ਹੈਂਡਲ, ਹਾਂ ਥੋੜ੍ਹਾ ਥੋੜ੍ਹਾ ਲੱਗਦਾ। ਪਹਿਲਾਂ ਤਾਂ ਅੱਗੇ ਵਾਲੇ ਬੈਗ ਹੈ ਨਹੀਂ ਸੀ, ਮੈਂ ਕੈਲਗਰੀ ਪਾਏ ਆ, ਉਹ ਸੱਚ ਰਜਾਈਨਾ ਪਾਏ ਆ।
ਆਹਾ, ਵੱਧ ਗਿਆ ਸਮਾਨ।
ਹਾਂ, ਪਹਿਲਾਂ ਸਾਰਾ ਭਾਰ ਪਿੱਛੇ ਸੀ। ਨਹੀਂ ਵਧਿਆ ਨਹੀਂ, ਆਹ ਸਾਰਾ ਭਾਰ ਪਹਿਲਾਂ ਇਹਦੇ ਵਿੱਚ ਸੀ ਜਿਹੜਾ ਅੱਗੇ ਆ, ਉਹ ਫਿਰ ਪਿੱਛੇ ਟਾਇਰ ਘਸ ਗਿਆ, ਬਾਹਲਾ ਘਸ ਗਿਆ ਸੀਗਾ, ਫਿਰ ਮੈਂ ਤਾਂ ਹੀ ਬਦਲਾਤਾ, ਤਾਂਹੀਓ ਪੈਂਚਰ ਜੇ ਬਾਹਲੇ ਹੋਣ ਲੱਗ ਗਏ।
ਹਾਂ, ਠੀਕ ਆ ਠੀਕ ਆ। ਟਾਇਰ ਊਂ ਬਦਲਿਆ ਕਿ ਉਹੀ ਆ?
ਟਾਇਰ ਬਦਲਤਾ, ਟਾਇਰ ਵੀ ਬਦਲਤਾ, ਟਿਊਬ ਵੀ ਬਦਲਤੀ।
ਠੀਕ ਆ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਇੱਥੇ ਲਾ ਦਾਂ?
ਇੱਥੇ
ਠੀਕ। ਧੰਨਵਾਦ ਬਾਈ ਜੀ, ਧੰਨਵਾਦ, ਧੰਨਵਾਦ।
ਤੁਹਾਡਾ ਧੰਨਵਾਦ ਜੀ, ਤੁਸੀਂ ਸਾਡੇ ਕੋਲੇ ਆਏ ਹੈ।
ਨਹੀਂ ਨਹੀਂ ਬਾਈ ਜੀ, ਸਫ਼ਰ ਬਹੁਤ ਵਧੀਆ ਜੀ।
ਸਫ਼ਰ ਕਿਵੇਂ ਰਿਹਾ?
ਆਪਣੇ ਸਫ਼ਰ ਦਾ ਸਾਰਿਆਂ ਨਾਲੋਂ ਲੰਬਾ ਦਿਨ ਸੀ, ਲੰਬੀ ਵਾਟ ਸੀਗੀ।
ਲੰਬੀ ਵਾਟ ਖਿੱਚੀ ਤੁਸੀਂ, ਰਿਕਾਰਡ ਬਣ ਗਿਆ ਅੱਜ ਫਿਰ।
ਹਾਂ, ਇੱਕ ਸੌ ਅੱਜ ਰਿਕਾਰਡ ਬਣ ਗਿਆ।
ਠੀਕ।
ਨਹੀਂ ਸੇਵਾ, ਨਹੀਂ ਸੇਵਾ ਹੈ ਬਾਈ ਜੀ।
ਲਓ ਜੀ।